ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਖਿਲਾਫ, ਤੇ ਸਾਥੀ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਨੂੰ ਅੱਜ ਬੜਾ ਵੱਡਾ ਝਟਕਾ ਲੱਗਿਆ ਹੈ। ਮਤਾ ਪਾਸ ਹੋ ਗਿਆ ਹੈ। ਸੁਖਬੀਰ ਸਿੰਘ ਬਾਦਲ ਹੱਕੇ ਪੱਕੇ ਰਹਿ ਗਏ ਕਿ ਮੈਂ ਪੰਥ ਨੂੰ ਨਖੇੜਨ ਦੀ ਵਾਰ-ਵਾਰ ਕੋਸ਼ਿਸ਼ ਕੀਤੀ ਹੈ, ਲੇਕਿਨ ਪੰਥ ਇਕੱਠਾ ਹੋ ਗਿਆ ਹੈ। ਸੁਖਬੀਰ ਸਿੰਘ ਬਾਦਲ ਨੂੰ ਹੁਣ ਭੱਜਦਿਆਂ ਰਾਹ ਨਹੀਂ ਲੱਭਣਾ, ਮੈਂ ਕਿਹੜੇ ਪਾਸੇ ਜਾਵਾਂ? ਕਿਉਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਹਰ ਤਰ੍ਹਾਂ ਦਾ ਤਾਮ ਝਾਮ ਝੋਕਿਆ ਜਾ ਰਿਹਾ ਹੈ ਕਿ ਫਿਰ ਦੁਬਾਰਾ ਮੈਨੂੰ Shiromani Akali Dal ਦਾ ਪ੍ਰਧਾਨ ਬਣਾਇਆ ਜਾਵੇ। ਇਸ ਕਰਕੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਬੋਲਦੇ ਸੀ, ਚਾਹੇ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣ, ਚਾਹੇ Giani Harpreet singh ਹੋਣ, ਚਾਹੇ ਗੁਰਜੀਤ ਸਿੰਘ ਤਲਵੰਡੀ ਹੋਣ, ਯਾਨੀ ਕਿ ਉਹਨਾਂ ਨੂੰ Shiromani Akali Dal ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ। ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਧਾਮੀ ਕਿਉਂ ਨਾ ਹੋਵੇ, ਉਹਨਾਂ ਨੇ ਕਿਹਾ ਕਿ ਸੱਤ ਮੈਂਬਰੀ ਕਮੇਟੀ ਬਣਾਉਣ ਦਾ ਕੀ ਫਾਇਦਾ ਜੇਕਰ ਸਾਡੀ ਕਿਸੇ ਨੇ ਗੱਲ ਹੀ ਨਹੀਂ ਸੁਣਨੀ। ਕਿਰਪਾਲ ਬਡੂੰਗਰ ਵੀ ਰੋਂਦੇ ਮਰ ਗਏ। ਇਸ ਕਰਕੇ ਉਹਨਾਂ ਨੇ ਕੱਲ੍ਹ ਜਿਹੜਾ ਅਸਤੀਫਾ ਸੀ ਉਹ ਆਪਣਾ Shiromani Akali Dal ਦੇ ਵਿੱਚੋਂ ਜਿਹੜਾ ਹੈ ਕਮੇਟੀ ਜਿਹੜੀ ਨਾ ਕਢਵਾ ਕੇ ਉਹ ਅਸਤੀਫਾ ਭੇਜ ਦਿੱਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ। ਇੱਧਰ ਇੱਕ ਹੋਰ ਮੁਸੀਬਤ ਬਣ ਗਈ ਹੈ ਸੁਖਬੀਰ ਸਿੰਘ ਬਾਦਲ ਲਈ। ਸੁਖਬੀਰ ਸਿੰਘ ਬਾਦਲ ਲਈ, ਸੁਖਬੀਰ ਸਿੰਘ ਬਾਦਲ ਦੇ ਗਲੇ ਦੀ ਹੱਡੀ ਦੁਖਦੀ ਰਗ ਤੇ ਹੱਥ ਰੱਖ ਦਿੱਤਾ ਹੈ Giani Harpreet singh ਨੇ। ਗਿਆਨੀ ਹਰਪ੍ਰੀਤ ਦੇ ਹੱਕ ਵਿੱਚ ਸਮੁੱਚਾ ਪੰਥ ਖਾਲਸਾ ਦੀ ਜਿਹੜੀ ਕੱਲ੍ਹ ਕਨਵੈਨਸ਼ਨ ਹੋਈ ਹੈ ਦਿੱਲੀ ਦੇ ਵਿੱਚ, ਉਹਨਾਂ ਵੱਲੋਂ ਮਤਾ ਪਾਸ ਕੀਤਾ ਗਿਆ ਹੈ। ਜਿਹੜੀਆਂ ਸੇਵਾਵਾਂ ਤੋਂ ਜਿਹੜਾ ਹੈ ਮੁਕਤ ਕੀਤਾ ਗਿਆ ਹੈ Giani Harpreet singh ਨੂੰ, ਉਹ ਸੇਵਾਵਾਂ ਦੁਬਾਰਾ ਸ਼ੁਰੂ ਕੀਤੀਆਂ ਜਾਣ। ਚੈਲੰਜ ਕਰ ਦਿੱਤਾ ਗਿਆ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ Shiromani Akali Dal ਦੇ ਸਾਬਕਾ ਪ੍ਰਧਾਨ ਅਤੇ ਉਸ ਦੇ ਸਾਥੀਆਂ ਨੂੰ ਅਤੇ ਉਹ ਤਿੰਨ ਮੈਂਬਰੀ ਕਮੇਟੀ ਨੂੰ ਜਿਨ੍ਹਾਂ ਨੇ ਇਨਵੈਸਟੀਗੇਸ਼ਨ ਕੀਤੀ ਸੀ Giani Harpreet singh ਹੋਣਾਂ ਦੇ ਖਿਲਾਫ। ਉਹਨਾਂ ਨੇ ਕਿਹਾ ਕਿ ਨਹੀਂ, ਅਜਿਹਾ ਨਹੀਂ ਹੋਣਾ ਚਾਹੀਦਾ। ਭਾਜੜਾਂ ਪੈ ਗਈਆਂ ਨੇ ਸੁਖਬੀਰ ਸਿੰਘ ਬਾਦਲ ਨੂੰ। ਸੁਖਬੀਰ ਸਿੰਘ ਬਾਦਲ ਦੇ ਗਲੇ ਦੀ ਸਭ ਤੋਂ ਵੱਡੀ ਹੱਡੀ ਬਣ ਗਏ ਨੇ। ਸਾਹ ਨਹੀਂ ਆ ਰਿਹਾ, ਸਾਹ ਫੁੱਲ ਗਿਆ ਹੈ Giani Harpreet singh ਨੂੰ ਲੈ ਕੇ, ਕਿਉਂਕਿ Giani Harpreet singh ਨੇ ਪਹਿਲਾਂ ਹੀ ਚੈਲੰਜ ਕੀਤਾ ਸੀ, ਜਦੋਂ ਤੁਸੀਂ ਮੈਨੂੰ ਸੇਵਾਵਾਂ ਤੋਂ ਮੁਕਤ ਕਰੋਗੇ ਪੰਥ ਨੂੰ ਨਾਲ ਲੈ ਕੇ ਚੱਲਾਂਗਾ, ਫਿਰ ਦੱਸਾਂਗਾ ਕਿ ਤੁਸੀਂ ਜਾਂਦੇ ਕਿਹੜੇ ਪਾਸੇ ਹੋ, ਫਿਰ ਤੁਹਾਨੂੰ ਪਵਾਵਾਂਗਾ ਭਾਜੜਾਂ, ਫਿਰ ਦੇਖਣਾ ਤੇਲ ਤੇ ਤੇਲ ਦੀ ਧਾਰ। ਉਹ ਸਮਾਂ ਆ ਗਿਆ ਹੈ। Giani Harpreet singh ਵੱਲੋਂ ਜਿਹੜਾ ਧੱਕੇ ਨਾਲ ਅਸਤੀਫਾ ਲਿਆ ਗਿਆ ਸੀ, ਧੱਕੇ ਨਾਲ ਉਸ ਦੀਆਂ ਸੇਵਾਵਾਂ ਜਿਹੜੀਆਂ ਰੱਦ ਕਰ ਦਿੱਤੀਆਂ ਗਈਆਂ ਸੀ। ਕੱਲ੍ਹ ਜਿਹੜੀ ਕਨਵੈਨਸ਼ਨ ਹੋਈ ਹੈ ਖਾਲਸਾ ਪੰਥ ਦੀ ਦਿੱਲੀ ਦੇ ਵਿੱਚ, ਉਹ ਮਤਾ ਪਾ ਕੇ ਰੱਦ ਕਰ ਦਿੱਤਾ ਹੈ। ਫਿਰ ਦੁਬਾਰਾ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਮਦਮਾ ਸਾਹਿਬ ਦੇ ਜਥੇਦਾਰ ਹੋਣਗੇ। ਬਾਕੀ ਦਾ ਰਹਿੰਦਾ ਸਮਾਂ ਉਹ ਸੇਵਾਵਾਂ ਜਿਹੜੀਆਂ ਨੇ ਗੁਰੂ ਘਰ ਅਤੇ ਧਾਰਮਿਕ ਮੁੱਦਿਆਂ ਨੂੰ ਉਛਾਲਦੇ ਰਹਿਣਗੇ।
ਧਾਰਮਿਕ ਮੁੱਦਿਆਂ ਨੂੰ ਅੱਗੇ ਲੈ ਕੇ ਚੱਲਣਗੇ ਅਤੇ ਉਹ ਧਰਮ ਦੀ ਜਿਹੜੀ ਹੈ ਉਹ ਸਹਾਇਤਾ ਕਰਨਗੇ, ਕਿਉਂਕਿ ਉਹ ਚੰਗੇ ਗੁਰੂ ਘਰ ਦੇ ਵਜ਼ੀਰ ਨੇ। ਮਤਾ ਪਾਸ ਕਰ ਦਿੱਤਾ ਗਿਆ ਹੈ। ਸੁਖਬੀਰ ਸਿੰਘ ਬਾਦਲ ਨੂੰ ਜਵਾਬ ਨਹੀਂ ਆ ਰਿਹਾ, ਕਿਉਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਤਾਂ ਹੀ ਕੱਲ੍ਹ ਮਨਾਉਣ ਗਿਆ ਸੀ ਦਲਜੀਤ ਸਿੰਘ ਚੀਮਾ ਤੇ ਦੂਸਰੇ ਪਾਸੇ ਬਲਵਿੰਦਰ ਸਿੰਘ ਭੂੰਦੜ, ਬੰਟੀ ਰਵਾਣਾ, ਰੋਜ਼ੀ ਬਰਕੰਦੀ, ਸਾਰੇ ਦੇ ਸਾਰੇ ਵੱਡੇ ਆਗੂ ਗਏ ਸੀ ਗਿਆਨੀ ਜਿਹੜੇ, ਸੌਰੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾਂ ਕੋਲ ਕਿ ਤੁਸੀਂ ਅਸਤੀਫਾ ਆਪਣਾ ਵਾਪਸ ਲੈ ਲਓ। ਉਹਨਾਂ ਨੇ ਕੋਰੀ ਨਾ ਕਰ ਦਿੱਤੀ। ਉਹ ਕਹਿੰਦਾ ਮੈਂ ਬਾਗੀ ਧੜੇ ਨਾਲ ਜਾਵਾਂਗਾ। ਇੱਧਰ ਅੱਜ ਮਤਾ ਪਾਸ ਹੋ ਗਿਆ ਹੈ ਹੱਕ ਵਿੱਚ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ Giani Harpreet singh ਦੇ। ਧੰਨਵਾਦ।